ਸਰ, ਕੱਲ ਅਸੀਂ ਸਾਂ ਗਏ ਬਾਜ਼ਾਰੇ, ਇਕੱਠੇ ਹੋ ਕੇ ਘਰ ਦੇ ਸਾਰੇ।
ਆਏ ਹਾਏ। ਅੱਛਾ। ਅੱਛਾ।
ਬਾਜ਼ਾਰ 'ਚ ਨਹੀਂ ਸੀ ਗਹਿਮਾ ਗਹਿਮੀ, ਸਾਰੀ ਦੁਨੀਆ ਸਹਿਮੀ ਸਹਿਮੀ। ਸੌਦਾ ਸਲਫ ਖਰੀਦਣ ਲੱਗੇ, ਦੋਵੇਂ ਜੀ ਸਾਂ ਅੱਗੇ ਅੱਗੇ। ਮੇਰੇ ਬਾਲ ਦੁਕਾਨੋਂ ਬਾਹਰ ਖੜੇ ਸਨ, ਪੈਸੇ ਹੱਥਾਂ ਵਿੱਚ ਫੜੇ ਸਨ।
ਵਾਹ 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 ਵਾਹ।
ਬਾਲਾਂ ਕੋਲ ਇੱਕ ਬਾਲੜੀ ਆਈ, ਚੁੱਪ ਸੀ ਵੱਟੀ ਨੀਵੀਂ ਪਾਈ।
ਅੱਛਾ। ਠੀਕ।
ਓਨਾ ਚਿਰ ਨੂੰ ਅਸੀਂ ਵੀ ਮੁੜ ਪਏ, ਆਪਣੇ ਬਾਲਾਂ ਵੱਲ ਨੂੰ ਟੁਰ ਪਏ।
ਆਹਾ। ਟੁਰ ਪਏ।
ਉਹ ਬਾਲੜੀ ਸਾਨੂੰ ਤੱਕਦੀ ਪਈ ਸੀ, ਜਿਵੇਂ ਰਾਹ ਸਾਡਾ ਡੱਕਦੀ ਪਈ ਸੀ।
ਡੱਕਦੀ ਪਈ ਸੀ।
ਬੇਗਮ ਦਿੱਤੇ ਰੁਪਈਏ ਦਸ ਸੀ,
ਵਾਹ। ਅੱਛਾ, ਮਾਸ਼ਾਅੱਲਾ, ਬੜੀ ਗੱਲ।
ਬੇਗਮ ਦਿੱਤੇ ਰੁਪਈਏ ਦਸ ਸੀ।
ਆਹਾ।
ਉਹ ਨਾ ਹੋਈ ਟਸ ਤੋਂ ਮਸ ਸੀ, ਨਾ ਉਹ ਪੈਸਿਆਂ ਵੱਲੇ ਤੱਕੀ।
ਵਾਹ। ਆਹਾ।
ਬੇਗਮ ਆਖਣ ਲੱਗੀ ਅੱਕੀ, ਨੀ ਨਾ ਤੂੰ ਪੈਸੇ ਲੈਂਦੀ ਪਈ ਏ, ਨਾ ਕੁਝ ਮੂੰਹੋਂ ਕਹਿੰਦੀ ਪਈ ਏ।
ਆਹਾ। ਹਾਂ, ਸਹੀ ਗੱਲ ਹੈ। ਕਹਿੰਦੀ ਪਈ ਏ।
ਇੱਕ ਛਾਬੜੀ ਵਾਲਾ ਪਿੱਛੋਂ ਬੋਲਿਆ, ਬਾਬਾ
ਅੱਛਾ, ਉਹ ਕੀ ਆਂਦਾ?
ਬੀਬੀ ਨਾ ਝਿੜਕੋ ਨਾ ਮਾਰੋ ਦਾਬਾ, ਇਹ ਕੋਈ ਪਰਸੋਂ ਚੌਥ ਦੀ ਗੱਲ ਏ, ਵੱਡੇ ਸਦਮੇ ਬਹੁਤ ਦੀ ਗੱਲ ਏ।
ਵਾਹ ਵਾਹ। ਆਹਾ। ਆਏ ਹਾਏ।
ਲਾਹੌਰ ਦੇ ਵਿੱਚ ਨਹੀਂ ਉਹ ਇਲਾਕਾ ਜਿੱਥੇ ਹੋਇਆ ਬੰਬ ਧਮਾਕਾ, ਉੱਥੇ ਇਹਦਾ ਮਰ ਗਿਆ ਅੱਬਾ, ਜਿਸਮ ਦਾ ਕੋਈ ਨਹੀਂ ਹਿੱਸਾ ਲੱਭਾ।
ਆਹਾ। ਹੂੰ।
ਮਾਪਿਆਂ ਦੀ ਬੜੀ ਲਾਡਲੀ ਧੀ ਏ, ਉਹ ਪਿਓ ਦੇ ਬਾਝ ਨਾ ਲੱਗਦਾ ਜੀ ਏ।
ਆਏ।
ਕੱਲ ਪਰਸੋਂ ਦੀ ਇਹ ਘੁੰਮਦੀ ਪਈ ਏ, ਹਰ ਇੱਕ ਨੂੰ ਇਹ ਪੁੱਛਣ ਡਈ ਏ, ਸਭ ਨੂੰ ਕਹਿੰਦੀ ਚਾਚਾ ਤਾਇਆ ਮੇਰਾ ਪਾਪਾ ਕਿਉਂ ਨਹੀਂ ਆਇਆ।
ਆਏ। ਕਿਉਂ ਨਹੀਂ ਆਇਆ? ਆਏ।
ਅਸੀਂ ਸੁਣੀ ਉਹ ਦਰਦ ਕਹਾਣੀ, ਅਸੀਂ ਤੇ ਹੋ ਗਏ ਪਾਣੀਓ ਪਾਣੀ।
ਪਾਣੀਓ ਪਾਣੀ।
ਮੇਰੀ ਗੁੱਡੋ ਮੈਨੂੰ ਕਹਿੰਦੀ, ਪਾਪਾ ਇਹਨੂੰ ਮੇਰੀ ਦੇ ਦੇ ਮਹਿੰਦੀ।
ਆਏ ਹਾਏ।
ਮੇਰਾ ਨਿੱਕਾ ਗੁੱਡੂ ਕਹਿੰਦਾ, ਮੈਂ ਵੀ ਨਹੀਂ ਖਿਡੌਣੇ ਲੈਂਦਾ।
ਖਿਡੌਣੇ ਲੈਂਦਾ।
ਛੇਤੀ ਨਾਲ ਮੇਰੇ ਪੁੱਤਰ ਵੱਡੇ ਜੇਬ ਚੋਂ ਕੁਝ ਰੁਪਈਏ ਕੱਢੇ, ਮੈਂ ਵੀ ਸੀ ਕੁਝ ਕੋਲੋਂ ਪਾਏ, ਉਸ ਕੁੜੀ ਨੂੰ ਦੇਣਾ ਚਾਹੇ।
ਆ। ਆਏ। ਆਏ ਹਾਏ।
ਅੱਗੋਂ ਤੋਤਲੀ ਜ਼ਬਾਨ ਨਾਲ ਸਾਨੂੰ ਕਹਿੰਦੀ, ਕੀ ਕਰਨੇ ਮੈਂ ਪੈਸੇ ਮਹਿੰਦੀ, ਪਾਪਾ ਪੈਸੇ ਲੈਣ ਗਿਆ ਏ, ਕਿਹੜਾ ਉੱਥੇ ਰਹਿਣ ਗਿਆ ਏ, ਸ਼ਾਮੀ ਉਹਨੇ ਆ ਜਾਣਾ ਏ, ਮੈਨੂੰ ਮੋਟਰਸਾਈਕਲ ਤੇ ਬਹਾਣਾ ਏ, ਲੈ ਜੂ ਮੈਨੂੰ ਆਪ ਬਾਜ਼ਾਰੇ, ਉੱਥੋਂ ਲਾਂਗੀ ਸੌਦੇ ਸਾਰੇ, ਜਿਹੜੀ ਜਿਹੜੀ ਚੀਜ਼ ਹੈ ਰਹਿੰਦੀ, ਜੁੱਤੀ, ਕੱਪੜੇ, ਚੂੜੀਆਂ, ਮਹਿੰਦੀ।
ਲੈਣ ਗਿਆ ਹੈ। ਆਏ ਹਾਏ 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 ਹਾਏ। ਪਾਣਾ ਹੈ। ਆਏ। ਵਾਹ। ਮਹਿੰਦੀ। ਆਏ
ਇੱਕ ਨੇਕੀ ਮੇਰੇ ਨਾਲ ਕਰੋ ਖਾਂ, ਤੁਸੀਂ ਮੇਰੇ ਪਾਪਾ ਨੂੰ ਕਾਲ ਕਰੋ ਖਾਂ, ਆਖਿਓ ਤੁਹਾਡੀ ਗੁੱਡੋ ਰਾਣੀ ਉਡੀਕਣ ਡਈ ਏ, ਇਹ ਮਰ ਜਾਣੀ।
ਹਾਏ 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 ਹਾਏ।
ਨਾਲੇ ਆਖਿਓ ਗੁੱਡੋ ਆਖੇ ਕਿ ਹੋਵਣ ਡਿਆ ਨੇ ਬੰਬ ਧਮਾਕੇ।
ਬੰਬ ਧਮਾਕੇ। ਹਾਏ
ਫਿਰ ਦੋਵੇਂ ਹੱਥ ਉਸਤਾਦ ਨੂੰ ਚੱਕੇ, ਉਹ ਕੂਕਾਂ ਸੁਣੀਆਂ ਗਈਆਂ ਮੱਕੇ।
ਹਾਏ। ਮੱਕੇ।
ਆਖੇ ਮੇਰਿਆ ਸੋਹਣਿਆ ਰੱਬਾ, ਜੁਗ ਜੁਗ ਜੀਵੇ ਮੇਰਾ ਅੱਬਾ। ਕਦੀ ਆਖੇ ਮੇਰੇ ਸੋਹਣਿਆ ਅੱਲਾ, ਪਾਪਾ ਆਵੇ ਖੈਰੀ ਸੱਲਾ।
ਖੈਰੀ ਸੱਲਾ।
ਫਿਰ ਫੌਰਨ ਰਾਹ ਛੱਡ ਅੱਖੋਂ ਟਿਪ ਟਿਪ ਡਿੱਗਣ ਮੋਤੀ, ਰੋਂਦੀ ਪਈ ਸੀ, ਬੰਦ ਸੀ ਅੱਖਾਂ, ਅੱਖਾਂ ਵਿੱਚ ਸਵਾਲ ਸੀ ਲੱਖਾਂ। ਉਹ ਕੀ ਲਿਖੇਗਾ ਇੱਥੇ ਗੋਗੇ?
ਹਾਏ।
ਏਦਾਂ ਦੇ ਕਈ ਹਾਦਸੇ ਹੋ ਗਏ, ਹਾਦਸੇ ਬੜੇ ਅਜ਼ੀਮ ਹੋਏ ਨੇ, ਬੱਚੇ ਕਈ ਯਤੀਮ ਹੋਏ ਨੇ।
ਯਤੀਮ ਹੋਏ।
ਕਿਸੇ ਦਾ ਮਰ ਗਿਆ ਸਿਰ ਦਾ ਸਾਈਂ, ਕਿਸੇ ਦੀਆਂ ਨੇ ਭੱਜੀਆਂ ਬਾਹੀਂ। ਉਹ ਜੀਣਾ ਇੱਥੇ ਔਖੀ ਗੱਲ ਏ, ਖਤਰਾ ਇੱਥੇ ਇੱਕ ਇੱਕ ਪਲ ਏ। ਯਾਸਰ ਸਾਡੀ ਸੋਚ ਤੇ ਕੰਮ ਨਹੀਂ ਕਰਦਾ। ਕਿਉਂ ਹੁੰਦੀ ਏ ਦਹਿਸ਼ਤਗਰਦੀ?
ਆਏ ਹਾਏ।
ਹਕੂਮਤ ਪੁੱਛੇ ਚਾਹੁੰਦੇ ਕੀ ਨੇ? ਉਹ ਦਹਿਸ਼ਤਗਰਦ ਵੀ ਇੱਥੋਂ ਦੇ ਹੀ ਨੇ।
ਆਏ।
ਇਹਨਾਂ ਦੇ ਨਾਲ ਗੱਲ ਕਰਨ ਹਾਂ, ਮਸਲੇ ਬਹਿ ਕੇ ਹੱਲ ਕਰਨ ਹਾਂ, ਬਾਹਮ ਰਲ ਕੇ ਬਹਿ ਜਾਣ ਦੋਵੇਂ, ਮੇਰੀ ਕੌਮ ਤੇ ਸੁੱਖ ਦੀ ਨੀਂਦਰ ਸੋਵੇਂ, ਕੌਮ ਤੇ ਸੁੱਖ ਦੀ ਨੀਂਦਰ ਸੋਵੇਂ।
ਹਲ ਕਰਨ ਕਾ। ਆਏ ਮੇਰੀ ਕੌਮ ਤੇ ਵਾਹ ਭਈ ਵਾਹ।